ਪੰਜਾਬ ਦੇ ਸ਼ਹਿਰ ਮੰਗਲਵਿਕੇ ਵਿਸ਼ਵ Hindu ਪਰਿਸ਼ਦ ਦੇ ਨੇਤਾ ਵਿਕਾਸ ਪ੍ਰਭਾਕਰ ਦਾ ਉਸ ਦੀ ਦੁਕਾਨ ਤੇ ਗੋਲੀਆਂ ਮਾਰ ਕੇ ਕੀਤੇ ਗਏ ਕਤਲ ਮਾਮਲੇ 'ਚ ਅੱਜ ਪੰਜਾਬ ਪੱਛ Hindu ਵਿਸ਼ਵ ਪਰਿਸ਼ਦ ਅਤੇ ਹੋਰਨਾਂ Hindu ਸੰਗਠਨਾਂ ਵੱਲੋਂ ਬੰਦ ਅਤੇ ਰੋਸ ਪ੍ਰਦਰਸ਼ਨ ਕਰਨ ਦੀ ਕਾਲ ਬੁੱਤੀ ਗਈ ਸੀ ਜਿਸ ਦੇ ਚੱਲਦੇ ਅੱਜ ਬਟਾਲਾ ਵਿੱਚ ਵੀ ਰੋਸ ਵਜੋਂ ਤੇ ਇਨਸਾਫ ਦੀ ਮੰਗ ਨੂੰ ਲੈ ਕੇ ਵਾਕਵਾਕ ਹਿੰਦੂ ਸੰਗਠਨਾਵਲੇ ਇਕੱਠੇ ਹੋ ਬਟਾਲਾ ਦੇ ਬਾਜ਼ਾਰ 'ਚ ਰੋਸ ਮਾਰਚ ਕੀਤਾ ਗਿਆ। ਉੱਥੇ ਹੀ ਉਹਨਾਂ ਕਹਿ ਕੇ ਪੰਜਾਬ 'ਚ ਲਗਾਤਾਰ ਹਿੰਦੂ ਸੰਗਠਨ ਨਾਲ ਜੁੜੇ ਲੋਕਾਂ ਤੇ ਹਮਲਾ ਕੀਤਾ ਜਾ ਰਿਹਾ ਹੈ ਅਤੇ ਪੰਜਾਬ ਦਾ ਮਾਹੌਲ ਵਿਗਾੜਿਆ ਜਾ ਰਿਹਾ ਹੈ। ਜਦ ਕਿ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਅਮਨ ਕਾਨੂੰਨ ਨੂੰ ਸੰਭਾਲਣ ਵਿੱਚ ਅਸਫਲ ਸਾਬਤ ਹੋ ਰਿਹਾ ਹੈ। ਅਤੇ ਉਹਨਾਂ ਮੰਗ ਕੀਤੀ ਕਿ ਜਲਦ ਇਸ ਕਤਲ ਮਾਮਲੇ ਵਿੱਚ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਬੰਦ ਹੋਵੇ। ਮਾ ਕਿਉਂ ਹੋ ਰਿਹਾ ਹੈ? ਕੀ ਕਿਉਂ ਹੋ ਰਿਹਾ ਹੈ? देखो ये जरा मामला वा बहुत ही दुखदाय घटना जी नंगल च हुई है मतलब एक विश्व हिंदु परिषद संगठन जुड़े हुए अधिकारी उन्होंने बड़ी बेरमी कतल किया गया ਔਰ ਇਹਦੇ ਵਿੱਚ ਜਿਹੜੀ ਅਗਲੀ ਕਾਰਵਾਈ ਉਹ ਸੰਗਠਨ ਜੋ ਵੀ ਤੈ ਕਰੇਗਾ ਵਿਸ਼ਵ ਹਿੰਦੂ ਪਰਸ਼ਦ ਦਾ ਮਰਦੰਤ ਅੰਤਰਰਾਸ਼ਟਰੀ ਸੰਗਠਨ ਆ ਉਹਨਾਂ ਦੀ ਜੋਸ਼ ਲੜਨ ਦਾ ਇਹ ਅਸੀਂ ਲੋਕ ਤੇ ਸ਼ਹਿਰਦਾਰ ਹੁੰਦੇ ਨਾ ਤੇ ਇੱਕ ਆਪਣੇ ਹਿੰਦੂਵਾਦੀ ਸੋਚ ਹੁੰਦੇ ਨਾ ਤੇ ਸਾਰੇ ਸ਼ਹਿਰ ਦੇ ਲੋਕਾਂ ਨੇ ਉਹਨਾਂ ਦਾ ਜਿਹੜਾ ਜੋ ਰੋਸ਼ਮਾਰਚ ਉਹਦੇ ਸਸਮਰਥਨ ਦਿੱਤਾ ਔਰ ਕਿੰਗਿੰਗ ਲੱਗਦੀ ਕਿ ਯਾਨੀ ਕੋਈ ਇਹ ਪੁਲਿਸ ਵੈਰੀਫਾਈ ਕਰ ਰਹੀ ਹੈ ਔਰ ਜੋ ਇਕਲ ਸਾਹਮਣੇ ਆ ਟਾਰਗੇਟ ਕਿੰਗਿੰਗ ਹੀ ਆ ਔਰ ਅਸੀਂ ਸਰਕਾਰ ਜਿਹੜੀ ਆ ਉਹ ਐਸੋਲੇ ਜਿਹੜੀ ਆ ਉਹ ਮਗਰ ਲੋਕਾਂ ਦੀ ਸੁਰੱਖਿਆ ਕਰਨ ਵਿੱਚ ਜਿਹੜੀ ਆ ਪੁਟਾ ਪ੍ਰਬੰਧਨ ਨਹੀਂ ਕਰ ਪਾ ਰ ਰਹੀ ਔਰ ਸਰਕਾਰ ਵੀ ਜਿਹੜੀ ਢਿੱਲੀ ਕਾਰਗੁਜ਼ਾਰੀ ਆ ਜੋ ਆਨਵੇਂ ਸਮੇਂ ਦੀ ਰੋਜ਼ ਰੋਜ਼ ਹੀ ਲੱਗਣਵੇਂ ਕਿਸੇ ਵਪਾਰੀਆਂ ਨੂੰ ਫਰਡਿੰਗਾਂ ਚਾਹੇ ਕੋਈ ਕਿਸੇ ਵੀ ਸੌਦਨ ਨਾਲ ਜੁੜੇ ਲੋਕਾਂ ਆਉਣਾਂ ਦੀ ਬਾਰ-ਬਾਰ ਜਿਹੜੀ ਆ ਉਹ ਟਾਰਗੇਟ ਕਿਲਿੰਗ ਕਰਕੇ ਹੱਤਿਆ ਹੋ ਰਹੀ ਆ ਉਹਦੇ ਖਿਲਾਫ ਸਰਕਾਰ ਨੂੰ ਚੇਤਾਣ ਵਾਸਤੇ ਵਿਸ਼ੇ ਹਿੰਦੂ ਵਰਸਨ ਨੇ ਜਿਹੜਾ ਆ ਅੱਜ ਰੋਸ ਮਾਰਚ ਕੀਤਾ ਉਹਦੇ ਨਾਲ ਸਾਡੇ ਸ਼ਹਿਰ ਦੇ ਲੋਕ ਉਹਨਾਂ ਨੂੰ ਸਮਰਥਨ ਦੇ ਆ ਕੋਈ ਜ਼ਬਰਦਸਤੀ ਕੋਈ ਕਿਸੇ ਨਾਲ ਕੋਈ ਜਿੰਨੀ ਕਰ ਰਿਹਾ ਕਿਉਂਕਿ ਬਾਰ-ਬਾਰ ਉਲੂ ਪ੍ਰਸ਼ਾਸਨ ਵੱਲੋਂ ਇਹ ਗੱਲ ਆ ਰਹੀ ਸੀ ਕਿ ਤੁਹਾਡੇ ਕੁਝ ਲੋਕ ਜਾ ਕੇ ਵੀ ਉੱਥੇ ਸੰਦ ਬਸੰਦੇਸ ਘਟਨ ਦੇ ਜਾ ਕੇ ਲੋਕ ਕੋ ਫੋਰਸਫੁਲੀ ਜਾ ਰਿਹਾ ਅਸੀਂ ਉਹਨਾਂ ਨੂੰ ਯਕੀਨ ਦਿਵਾਇਆ ਕਿ ਫੋਰਸਫੁਲੀ ਕੋਈ ਜਾਮ ਨਹੀਂਗਾ ਸਾਡੇ ਸੱਜ ਘਟਨ ਜਿਹੜਾ ਉਹ ਬਿਲਕੁਲ ਅਨੁਸ਼ਾਸਨ ਚ ਰਹਿਣਾ ਜਾਣਦਾ ਔਰ ਅਨੁਸ਼ਾਸਨ ਚ ਰਹਿ ਕੇ ਹੀ ਸਾਰੇ ਜੜੀਆ ਉਹ ਅਦੀ ਵਿਵਸਥਾ ਕੀਤੀ ਗਈ ਹੈ ਔਰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਅਸੀਂ ਕੋਈ ਘਟਨਾ ਜਿਸ ਨਾਲ ਕੋਈ ਲਾਉਣ ਆਰਡਰ ਦੇ ਵਿੱਚ ਫਰਕ ਪਵੇ ਉਸ ਘਟਨ ਬਲੋਂ ਨਹੀਂ ਹੋਣੀ ਧੰਨਵਾਦ ਹਾਂ ਜੀ ਕਿਰਨ ਦੇ ਆਸ਼ੀਰਾਮ ਜੀ ਮੇਰੇ ਨਾਲ ਹਨੀ ਮਿੱਤਲਾ ਵਿਭਾਗ ਮੰਤਰੀ ਵਿਸ਼ਣਦ ਪ੍ਰਸ਼ਦ ਅਕਸ਼ੜ ਬੰਦ ਕਰਵਾਇ ਬੰਦ ਕਰਵਾਇਆ ਨਹੀਂ ਗਿਆ ਜੀ ਬੰਦ ਕੀਤਾ ਵਾ ਸ਼ਹਿਰ ਦਾ ਸਮਰਥਨ ਹੈ ਜੀ ਸਾਨੂੰ ਵਿਸ਼ਵਿੰਦੂ ਪ੍ਰਸ਼ਦ ਨੂੰ ਜਿਹੜੀ 13 ਅਪ੍ਰੈਲ ਨੂੰ ਨੰਗਲ ਦੇ ਜਿਹੜੇ ਆ ਨਗਰ ਅਧਿਐਖ ਵਿਸ਼ਵਿੰਦੂ ਪ੍ਰਸ਼ਦ ਦੇ ਉਹਨਾਂ ਦੀ ਨਿਰਮਮਤਾ ਜਿਹੜੀ ਜੰਨ ਵਾਲੀ ਦੁਕਾਨ ਤੇ ਬੈਠਿਆ ਕੀਤੀ ਗਈ ਆ ਕੁਛ ਦੇਸ਼ ਵਿਰੋਧੀ ਲੋਕਾਂ ਨੂੰ ਤੇ ਇਹ ਸੁੱਤੀ ਸਰਕਾਰ ਨੂੰ ਇੱਕ ਮੈਸੇਜ ਦੇਣ ਵਾਸਤੇ ਵਿਸ਼ਵਿੰਦੂ ਪ੍ਰਸ਼ਦ ਵੱਲੋਂ ਬੰਦ ਦੀ ਕਾਲ ਆ ਪੂਰੇ ਪੰਜਾਬ ਦੇ ਵਿੱਚ ਜਿਹਦਾ ਸਮਰਥਨ ਹਿੰਦੂਵਾਦੀ ਸੋਚ ਦੇ ਲੋਕ ਤੇ ਸਾਡੇ ਲੋਕ ਸਮਰਥਨ ਕਰ ਰਹੇ ਨੇ ਇਹ ਕਿਉਂ ਮਹਰ ਕਿਹੜੇ ਲੋਕ ਸ ਨਾਤੇ ਉਹਦਾ ਵਪਾਰਕ ਤੌਰ ਤੇ ਕੋਈ ਦੋਸ਼ੀ ਨਾ ਸਮਾਜਿਕ ਤੌਰ ਤੇ ਕਿਸੇ ਨਾਲ ਕੋਈ ਬੈਰ-ਵਿਰੋਧ ਸੀ ਸਿਰਫ ਤੇ ਸਿਰਫ ਉਹਦਾ ਇੱਕੋ ਹੀ ਦੋਸ਼ ਸੀ ਕਿ ਉਹ ਆਪਣੇ ਧਰਮ ਦੀ ਗੱਲ ਕਰਦਾ ਸੀ ਤੇ ਆਪਣੇ ਧਰਮ ਦੀ ਸੋਚ ਦੀ ਇੱਕ ਪਾਰਟੀ ਦੇ ਨਾਲ ਇੱਕ ਸੰਗਠਨ ਦੇ ਨਾਲ ਜੁੜਿਆ ਹੋਇਆ ਸੀ ਜਿਹਦੀ ਉਹਨੂੰ ਸਜ਼ਾ ਭੁਗਤਣੀ ਪਈ ਹੈ ਉਹਦੇ ਦੋ ਛੋਟੇ ਛੋਟੇ ਬੱਚੇ ਆ 35 ਸਾਲ ਦੀ ਉਮਰ ਹੈ ਤੇ ਸਿਰਫ ਤੇ ਸਿਰਫ ਉਹਦੇ ਨੰਗਲ ਵੀ ਸਾਰਾ ਵੈਰੀਫਾਈ ਕੀਤਾ ਗਿਆ ਕਿ ਸਿਰਫ ਤੇ ਸਿਰਫ ਉਹਦਾ ਦੋਸ਼ ਹੈ ਨਾ ਹੀ ਹੈ ਕਿ ਉਹ Hindu ਸਮਾਜ ਦੀ ਤੇ Hindu ਸੰਗਠਨ ਨਾਲ ਜੁੜਿਆ ਸੀ ਕਿ ਲੱਗਦਾ ਜਿਹੜੇ ਮਾਦਰ ਜੀ ਨੇ ਮਕਸਦ 13 ਅਪ੍ਰੈਲ ਵਾਲੇ ਦਿਨ ਵਿਸਾਖੀ ਵਾਲੇ ਦਿਨ ਇੱਕ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਪਾੜ ਪਾਣ ਦੀ ਕੋਸ਼ਿਸ਼ ਦੇ ਨਾਲ ਵੀ ਇਹਨੂੰ ਵੇਖਿਆ ਜਾਂਦਾ ਹੈ ਸਮੇਂ ਸਮੇਂ ਦੇ ਉੱਤੇ ਹਿੰਦੂ ਲੀਡਰਾਂ ਦੇ ਉੱਤੇ ਹਿੰਦੂ ਸੰਗਠਨਾਂ ਦੇ ਵਿਅਕਤੀਆਂ ਦੇ ਉੱਤੇ ਹਿੰਦੂ ਸਮਾਜ ਦੇ ਆਗੂਆਂ ਦੇ ਅੱਗੇ ਤੇ ਹਮਲਾ ਕੀਤਾ ਜਾਂਦਾ ਹੈ ਜਿਹੜਾ ਬਹੁਤ ਹੀ ਨਿੰਦਣਯੋਗ ਹੈ ਤੇ ਸਰਕਾਰ ਸੁੱਤੀ ਹੈ ਸਰਕਾਰ ਵੱਲੋਂ ਨਾ ਕੋਈ ਪੁੱਤਾ ਪ੍ਰਬੰਧ ਕੀਤੇ ਜਾਂਦੇ ਆ ਤੇ ਨਾ ਹੀ ਹਿੰਦੂਆਂ ਦੀ ਸੁਰੱਖਿਆ ਜਿਹੜੀ ਆ ਮੁਹੱਈਆ ਕਰਾਈ ਜਾਂਦੀ ਹੈ ਅੱਧੀ ਪੁਲਿਸ ਵੱਲੋਂ ਵੀ ਕਰ ਰਹੀ ਹੈ ਪੁਲਿਸ ਵੱਲੋਂ ਡੀਜੀਪੀ ਸਾਹਿਬ ਪੰਜਾਬ ਦੇ ਜਿਹੜੇ ਆ ਉਹਨਾਂ ਦੇ ਨੰਗਲ ਉੱਥੇ ਗਏ ਨੇ ਉਹਨਾਂ ਨੇ ਵਿਸ਼ਵਾਸਨ ਦਿੱਤਾ ਹੈ ਕਿ ਜਿਹੜੀ ਆ ਬੰਦੀ ਕਾਰਵਾਈ ਦੋਸ਼ੀਆਂ ਨੂੰ ਜਲਦ ਜਲਦ ਫੜ ਕੇ ਤੇ ਸਾਡੀ ਮੰਗ ਇਹ ਹੈ ਕਿ ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਚਲੇ ਦੋਸ਼ੀਆਂ ਨੂੰ ਜਲਦ ਜਲਦ ਸਜ਼ਾ ਮਿਲੇ ਤੇ ਪੀੜਿਤ ਪਰਿਵਾਰ ਨੂੰ 1 ਕਰੋੜ ਰੁਪਏ ਦਾ ਮੁਆਵਜ਼ਾ ਨਾਲ ਉਹਨਾਂ ਦੀ ਵਾਈਫ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ